ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ।
ਤੂੰ ਕਿਉਂ ਆ ਗਿਆ ਸਕੂਲ ਤੋਂ?
ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ।
ਹੈਂ? ਤੂੰ ਰਹਿਣ ਵਾਲਾ ਹੈਗਾ? ਤੈਨੂੰ ਤਾਂ ਮੌਜਾਂ ਲੱਗ ਗਈਆਂ। ਮਨਿੰਦਰ ਨੂੰ ਉਦੋਂ ਜ਼ਿਆਦਾ ਲੱਗ ਗਈਆਂ ਮੌਜਾਂ ਵੀ ਛੁੱਟੀ ਲਈ ਤੀ ਤੇ ਡੈਡੀ ਛੁੱਟੀ ਦਵਾ ਲਿਆ ਆ।
ਮੈਨੂੰ ਕਦੇ ਮੌਜਾਂ? ਮੈਂ ਸਕੂਲ 'ਚ ਹੀ ਰਹਿਣਾ ਸੀਗਾ।
ਤੇ ਡੈਡੀ ਕਿੱਥੇ ਆ?
ਆਉਂਦਾ।
ਤੇ ਜੀ ਇੱਧਰੋਂ ਬੱਚੇ ਆਏ ਸੀ ਸਕੂਲ ਤੋਂ ਤੇ ਸਰਦਾਰ ਜੀ ਲੈ ਕੇ ਆਏ ਸੀ ਬੱਚਿਆਂ ਨੂੰ ਸਕੂਲ ਤੋਂ, ਕਿਉਂਕਿ ਸਰਦਾਰ ਜੀਆਂ ਨੇ ਜਾਣਾ ਸੀ ਲੋਹੜੀ ਤੇ, ਕਿਉਂਕਿ ਸਰਦਾਰ ਜੀਆਂ ਦੇ ਦੋਸਤ ਦੇ ਬੱਚਿਆਂ ਦੀ ਲੋਹੜੀ ਸੀ ਹਨਾ, ਤੇ ਉਹ ਉੱਥੇ ਪ੍ਰੋਗਰਾਮ ਤੇ ਜਾਣਾ ਸੀ, ਤੇ ਇਸ ਲਈ ਸਰਦਾਰ ਜੀ ਸਕੂਲ ਤੋਂ ਲੈ ਆਏ ਸੀ ਬੱਚਿਆਂ ਨੂੰ। ਤੇ ਮੈਨੂੰ ਵੀ ਕਹਿੰਦੇ ਸਰਦਾਰ ਜਾਣ ਨੂੰ, ਫਿਰ ਮੈਂ ਕਿਹਾ ਵੀ ਹਨਾ ਮੈਂ ਤਾਂ ਘਰ ਹੀ ਰਹਿ ਪੈਂਦੀ ਹਾਂ, ਮਨਿੰਦਰ ਆ ਤੁਸੀਂ ਵਗ ਜਾਓ। ਸਿਮਰਨ ਕਹਿੰਦਾ ਮੈਂ ਵੀ ਨਹੀਂ ਜਾਂਦਾ ਹੈਗਾ। ਤੇ ਇੱਧਰ ਮਨਿੰਦਰ ਵੀ ਹੋ ਗਿਆ ਸੀ ਤਿਆਰ ਤੇ ਸਰਦਾਰ ਜੀ ਹੋਈ ਜਾਂਦੇ ਸੀ ਤਿਆਰ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ 12 ਵਜੇ ਵੱਜ ਗਏ ਨੇ ਤੇ ਸਰਦਾਰ ਜੀ ਚਲੇ ਗਏ ਨੇ ਅੱਜ ਲੋਹੜੀ ਤੇ, ਤੇ ਮਨਿੰਦਰ ਗਿਆ ਨਾਲ, ਸਿਮਰਨ ਅੰਦਰ ਬੈਠਾ। ਪਹਿਲਾਂ ਬੱਚਿਆਂ ਨੂੰ ਸਕੂਲ ਤੋਂ ਛੁੱਟੀ ਦਵਾ ਕੇ ਲੈ ਕੇ ਆਏ ਨੇ ਸਰਦਾਰ ਜੀ, ਤੇ ਮੈਂ ਹੁਣੀ ਸਰਦਾਰ ਜੀ ਤਾਂ ਗਏ ਤੇ ਫਿਰ ਮੈਂ ਉਸ ਤੋਂ ਬਾਅਦ ਆਪਦਾ ਨਹਾਈ, ਫਿਰ ਨਹਾ ਕੇ ਫਿਰ ਹੁਣ ਆ ਕੇ ਮੈंने ਧਰੀ ਹੈ ਚਾਹ। ਆ ਦੇਖੋ ਜੀ, ਇੱਧਰ ਮੇਰੀ ਧਰੀ ਹੋਈ ਹੈ ਚਾਹ ਗੈਸ ਤੇ। ਤੇ ਚਾਹ ਵਗੈਰਾ ਪੀ ਕੇ ਫਿਰ ਮੈਂ ਕਰੂੰ ਸਿਲਾਈ ਦਾ ਕੰਮ। ਠੰਡ ਬਹੁਤ ਜ਼ਿਆਦਾ ਠੰਡ ਪੈਂਦੀ ਹੈ ਜੀ, ਤੁਸੀਂ ਵੀ ਕਮੈਂਟ ਕਰਕੇ ਦੱਸਣਾ ਵੀ ਠੰਡ ਤੋਂ ਬਚੇ ਹੋਏ ਹੋ। ਠੰਡ ਬਹੁਤ ਜ਼ਿਆਦਾ ਆ ਹਨਾ, ਤੇ ਆਪਣਾ ਮਤਲਬ ਕਿ ਪੂਰਾ ਮਤਲਬ ਕਿ ਜਰਾਬਾਂ, ਟੋਪੀਆਂ ਸਿਰ ਤੇ, ਸ਼ਾਲ, ਕੋਟੀ ਵਗੈਰਾ ਪਾ ਕੇ ਰੱਖਿਆ ਕਰੋ, ਇਨਰ ਵਗੈਰਾ।
ਚਾਹ ਵਗੈਰਾ ਪੀ ਲਈ ਸੀ। ਇਸ ਤੋਂ ਬਾਅਦ ਮੈਂ ਲੱਗ ਗਈ ਸੀ ਕਟਿੰਗ ਕਰਨ ਸੂਟ ਦੀ। ਮੈਂ ਕਿਹਾ ਚੱਲ ਹਨਾ ਹੁਣ ਕਟਿੰਗ ਕਰ ਲੈਣੀ ਆ। ਤੇ ਮਤਲਬ ਕਿ ਅੱਜ ਦੁਪਹਿਰ ਦੀ ਰੋਟੀ ਹੈ ਨਹੀਂ ਸੀ, ਕਿਉਂਕਿ ਮੈਂ ਸੁਬਾਹ ਹੀ ਲਾਤੀ ਸੀ ਰੋਟੀ। ਤੇ ਮੈਂ ਤੇ ਸਿਮਰਨ ਨੇ ਰੋਟੀ ਮੈਂ ਕਿਹਾ ਚੱਲ ਬਾਅਦ ਚੋਂ ਖਾਵਾਂਗੇ ਹਨਾ, ਪਹਿਲਾਂ ਚਾਹ ਪੀ ਲੈਣੇ। ਚਾਹ ਪੀ ਕੇ ਫੇਰ ਲੱਗੀ ਸੀ ਮੈਂ ਕਟਿੰਗ ਕਰਨ। ਠੰਡ ਦੇ ਵਿੱਚ ਤਾਂ ਕੈਂਚੀ ਨੂੰ ਹੱਥ ਲਾਉਣ ਨੂੰ ਵੀ ਨੀ ਜੀਅ ਕਰਦਾ ਹੈਗਾ, ਇੰਨੀ ਜ਼ਿਆਦਾ ਠੰਡ ਪੈਂਦੀ ਆ ਹਨਾ। ਹੁਣ ਤਾਂ ਕੱਪੜੇ ਵੀ ਨਹੀਂ ਸੁੱਕਦੇ ਹੈਗੇ, ਕੱਪੜੇ ਮਤਲਬ ਕਿ ਦੋ ਦੋ ਤਿੰਨ ਤਿੰਨ ਦਿਨ ਨਹੀਂ ਸੁੱਕਦੇ ਹੈਗੇ, ਇਹ ਵੀ ਸੁਕਾਉਣੇ ਪੈਂਦੇ ਨੇ ਪ੍ਰੈਸ ਕਰ ਕਰਕੇ। ਤੇ ਇਸ ਤੋਂ ਬਾਅਦ ਜੀ ਸੂਟ ਕਟਿੰਗ ਕਰਕੇ ਹਟੀ ਸੀ, ਤੇ ਫਿਰ ਮੈਂ ਇੱਕ ਤਾਂ ਮਤਲਬ ਕਿ ਬਾਟਮ ਸਟਿਚਿੰਗ ਕਰ ਦਿੱਤੀ ਸੀ, ਤੇ ਇਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਜੀ ਰੋਟੀ ਖਾਣ ਦੁਪਹਿਰੇ ਚਾਹ, ਉਹ ਵੀ ਫਿਰ ਮੈਂ ਦੁਬਾਰਾ ਫੇਰ ਚਾਹ ਕਰੀ, ਚਾਹ ਨਾਲ ਮੈਂ ਰੋਟੀ ਖਾਣ ਲੱਗ ਸੀ। ਅਦਰਕ ਦਾ ਲੈ ਲਿਆ ਸੀ ਅਚਾਰ, ਮੈਂ ਕਿਹਾ ਚੱਲ ਅੱਜ ਨਾ ਹੱਥ 'ਤੇ ਧਰ ਕੇ ਰੋਟੀ ਖਾਂਦੇ ਆ ਹਨਾ, ਪਲੇਟ ਨਾਲ ਤਾਂ ਆਪਾਂ ਡੇਲੀ ਖਾਂਦੇ ਪਲੇਟ 'ਚ ਧਰ ਕੇ, ਤਾਂ ਅੱਜ ਤਾਂ ਹੱਥ ਨਾਲ ਹੱਥ ਦੇ ਉੱਤੇ ਧਰ ਕੇ ਰੋਟੀ ਖਾਣ ਦਾ ਹੀ ਵੱਖਰਾ ਸਵਾਦ ਹੁੰਦਾ। ਤੇ ਥੋੜ੍ਹੇ ਚਿਰ ਬਾਅਦ ਫਿਰ ਘੰਟੇ ਕੁ ਬਾਅਦ ਆ ਗਏ ਸੀ ਮਨਿੰਦਰ ਤੇ ਸਰਦਾਰ ਜੀ ਹਨਾ। ਤੇ ਬਾਕੀ ਤੁਸੀਂ ਮਿਲੋ ਹੁਣ ਸਰਦਾਰ ਜੀ
ਹਾਏ।
ਜਾਏ ਲੋਹੜੀ ਤੇ ਜੀ,
ਨੂੰ। ਤੇ
ਹਾਂ ਹਾਂ, ਤਿੰਨ ਚੌਕੇ, ਪੰਜ ਪੰਜ ਚੌਕੇ ਹੋਣਗੇ ਜਦੋਂ ਮੈਂ ਗਿਆ।
ਵਧੀਆ ਸੀ ਪ੍ਰੋਗਰਾਮ? ਤਿੰਨ ਚੌਕੇ।
ਤਿੰਨ ਚੌਕੇ, ਚਾਰ ਚੌਕੇ, ਇਹ ਪੰਜ ਚੌਕੇ।
ਛੇ ਹੋ ਗਏ, ਇੱਕ ਉੱਪਰ ਵੀ ਸੀ, ਹੋ ਗਿਆ। ਘੁੱਟ ਕੇ ਚਾਹ ਬਣਾ।
ਬਣਾਉਣੀ ਹੈ ਜੀ।
ਕੰਮ ਕਰਨੇ ਆਣਾ ਮੈਂ।
ਅੱਛਾ ਜੀ, ਕਿੱਥੇ ਜਾਣਾ ਹੁਣ ਕੰਮ ਕਰਨ?
ਦੁਕਾਨ ਤੇ।
ਠੀਕ ਹੈ ਜੀ, ਚਲੋ ਚਾਹ ਮੈਂ ਬਣਾਉਣੀ ਆ। ਕੁਲਚੇ ਲਏ ਸਾਡੇ।
ਓਹੋ, ਭੁੱਲ ਗਿਆ ਮੈਂ, ਸਹੀ ਗੱਲ ਹੈ।
ਜਦੋਂ ਅਸੀਂ ਚੀਜ਼ ਮੰਗਾਣੀ ਹੁੰਦੀ ਹੈ, ਸਾਡੇ ਵਾਰੀ ਭੁੱਲ ਜਾਂਦੇ ਨੇ।
ਭੁੱਲ ਗਏ ਫਿਰ ਯਾਰ, ਮੈਂ ਕੀ ਕਰਾਂ?
ਪਹਿਲੀ ਵਾਰ, ਸਿਰਫ ਪਹਿਲੀ ਵਾਰ ਮੰਗਾਇਆ ਸੀ ਮੈਂ ਕੁਲਚਾ।
ਕੁਲਚਾ ਖਾਣਾ ਉਰੇ ਆਉਂਦਾ ਹੁੰਦਾ ਇੱਕ ਭਾਈ ਆ।
ਨਾ, ਮੈਂ ਤਾਂ ਉਹ ਵੀ ਮੈਂ ਤਾਂ ਘਨੌਰੀ ਵਾਲੇ ਖਾਣੇ ਤੇ ਵਧੀਆ ਜਿਹਾ
ਉਹ ਵਧੀਆ ਨਹੀਂ ਹੁੰਦੇ। ਕੁਲਚੇ। ਯਾਦ ਹੀ ਨਹੀਂ ਰਹੇ, ਦਿਮਾਗ 'ਚ ਨਹੀਂ ਰਹੇ।
ਦੇਖੋ ਮੇਰੇ ਵਾਸਤੇ ਕੁਲਚੇ ਲੈ ਕੇ।
ਖੜਾ ਸੀ ਮਾੜਾ ਜਿਹਾ।
ਮੈਨੂੰ ਦੱਸ ਦਿੰਦੇ।
ਬਾਥਰੂਮ ਹੈ।
ਕਰਿਆ ਤਾਂ ਹੈਗਾ ਸੀ ਸਪੈਸ਼ਲ ਫੋਨ ਕੁਲਚਿਆਂ ਵਾਸਤੇ ਤੇ।
ਮੈਂ ਭੁੱਲ ਗਿਆ।
ਤੇ ਇਸ ਤੋਂ ਬਾਅਦ ਸਰਦਾਰ ਜੀ ਵਗ ਗਏ ਸੀ ਚਾਹ ਪੀ ਕੇ ਦੁਕਾਨ ਤੇ ਕੰਮ ਕਰਨ ਵਾਸਤੇ, ਨਾਲ ਲੈ ਗਏ ਸੀ ਬੱਚਿਆਂ ਨੂੰ। ਤੇ ਫਿਰ ਇਸ ਤੋਂ ਬਾਅਦ ਫਿਰ ਮੈਨੇ ਸਾਰੀ ਚੱਕ ਧਰ ਕਰੀ ਹਨਾ, ਤੇ ਫਿਰ ਮੈਂ ਕਿਹਾ ਵੀ ਬਾਹਰੋਂ ਤਾਰ ਤੋਂ ਕੱਪੜੇ ਲਾਹ ਲੈਂਦੀ ਹਾਂ ਕਿਉਂਕਿ ਗਿੱਲੇ ਹੋ ਜਾਣਗੇ ਹਨਾ, ਕਿਉਂਕਿ ਤਰੇਲ ਪੈਣ ਲੱਗ ਗਈ ਸੀ। ਤੇ ਕੱਪੜੇ ਹੁਣ ਤਾਂ ਬਿਲਕੁਲ ਨਹੀਂ ਸੁੱਕਦੇ ਹੈਗੇ ਹਨਾ, ਮੈਨੂੰ ਡੇਲੀ ਕਦੇ ਤਾਂ ਬਲੋਰ ਲਾ ਕੇ ਸੁਕਾਉਣੇ ਪੈਂਦੇ ਨੇ ਹਨਾ, ਤੇ ਕਦੇ ਮੈਨੂੰ ਪ੍ਰੈਸ ਨਾਲ ਸੁਕਾਉਣੇ ਪੈਂਦੇ ਨੇ ਹਨਾ। ਕੱਪੜੇ ਬਿਲਕੁਲ ਨਹੀਂ ਸੁੱਕਦੇ ਹੈਗੇ। ਬੱਚੇ ਦੀ ਡਰੈਸਾਂ ਵੀ ਨਾ, ਵਾਈਟ ਕਲਰ ਦੀ ਡਰੈਸ ਪਾ ਗਏ ਸੀ ਬੱਚੇ ਅੱਜ, ਉਹ ਵੀ ਗਿੱਲੀ ਪਈ ਸੀ। ਮੈਂ ਮਸਾਂ ਜੀ ਉਹਨੂੰ ਪਹਿਲਾਂ ਰਾਤ ਨੂੰ ਪ੍ਰੈਸ ਨਾਲ ਸੁਕਾ ਕੇ ਰੱਖੀ, ਫੇਰ ਸੁਬਾਹ ਫੇਰ ਪ੍ਰੈਸ ਕਰੀ ਉਹ 'ਤੇ, ਫੇਰ ਕਿਤੇ ਜਾ ਕੇ ਬੱਚਿਆਂ ਦੇ ਡਰੈਸ ਸੁੱਕੀ ਆ ਤੇ ਫੇਰ ਬੱਚੇ ਵੀ ਨਹਾ ਕੇ ਪਾ ਕੇ ਗਏ ਨੇ। ਹੁਣ ਤਾਂ ਤੌਲੀਏ ਵੀ ਨਹੀਂ ਸੁੱਕਦੇ ਹੈਗੇ ਕਿਉਂਕਿ ਠੰਡ ਬਹੁਤ ਜ਼ਿਆਦਾ ਪੈਂਦੀ ਹੈ ਹਨਾ, ਤੇ ਧੁੱਪ ਨਿਕਲਣ ਦਾ ਨਾਮ ਹੀ ਨਹੀਂ ਹੈਗਾ। ਇਸ ਤੋਂ ਬਾਅਦ ਫਿਰ ਮੈਂ ਕੱਪੜੇ ਵਗੈਰਾ ਜਿਹੜੇ ਥੋੜ੍ਹੇ ਸੁੱਕੇ ਹੋਏ ਸੀ, ਉਹ ਮੈਂ ਅੰਦਰ ਕਮਰੇ ਦੇ ਵਿੱਚ ਟੰਗ ਦਿੱਤੇ ਸੀ ਹਨਾ, ਕਪਬੋਰਡ ਦੇ ਉੱਤੇ। ਤੇ ਬਾਕੀ ਜੋ ਸਰਦਾਰ ਜੀ ਦੇ ਸ਼ੂਜ਼ ਸੀ, ਮਨਿੰਦਰ ਦੇ ਸ਼ੂਜ਼ ਸੀ, ਉਹ ਮੈਂ ਡੱਬਿਆਂ ਦੇ ਵਿੱਚ ਪਾ ਕੇ ਹਨਾ, ਮੈਂ ਕਿਹਾ ਚੱਲ ਸਾਂਭ ਕੇ ਰੱਖ ਦਿੰਦੀ ਹਾਂ ਹਨਾ। ਤੇ ਬਾਕੀ ਜੋ ਤੱਕ ਚੱਕ ਧਰ ਮਾੜੀ ਜਿਹੀ ਰਹਿ ਗਈ ਸੀ ਤੇ ਉਹ ਮੈਂ ਸਾਰੀ ਕਰ ਦੂੰਗੀ ਹੁਣ। ਕੰਬਲ ਵਗੈਰਾ ਸੈੱਟ ਕਰਕੇ ਰੱਖ ਦਨੀ, ਬੱਚੇ ਦੇ ਕੋਟ ਵਗੈਰਾ ਇੱਦਾਂ ਹੀ ਪਏ ਸੀ, ਉਹ ਵੀ ਮੈਂ ਕਿਹਾ ਚੱਲ ਬੈੱਡ ਤੋਂ ਚੱਕ ਦਿੰਦੀ ਹਾਂ ਹਨਾ, ਤੇ ਸੈਟਿੰਗ ਕਰਕੇ ਰੱਖ ਦਿੰਦੀ ਹਾਂ। ਤੇ ਫਿਰ ਮੈਂ ਝਾੜੂ ਕੱਢ ਦਿੰਦੀ ਹਾਂ ਕਿਉਂਕਿ ਫਿਰ ਸ਼ਾਮ ਦਾ ਟਾਈਮ ਸੀ, ਰਹਿਰਾਸ ਦਾ ਟਾਈਮ ਹੋਇਆ ਪਿਆ ਸੀ ਹਨਾ ਸ਼ਾਮ ਦਾ, ਤੇ ਪਾਠ ਕਰਨ ਵਾਲੇ ਸੀ ਬਾਬਾ ਜੀ, ਇਸ ਲਈ ਮੈਂ ਕਿਹਾ ਚੱਲ ਫਟਾਫਟ ਝਾੜੂ ਕੱਢ ਦਿੰਦੀ ਹਾਂ। ਤੇ ਇਸ ਤੋਂ ਬਾਅਦ ਜੀ ਫਿਰ ਮੈਂ ਲੈ ਕੇ ਆਈ ਸਬਜ਼ੀ ਜੀ, ਸਬਜ਼ੀ ਧਰਨੀ ਸੀ। ਤੇ ਬਾਕੀ ਜੀ ਹੋ ਗਿਆ ਸ਼ਾਮ ਦਾ ਟਾਈਮ। ਅੱਜ ਸੀ ਵੀਡੀਓ ਇੱਥੇ ਤੱਕ, ਮਿਲਦੇ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ